ਸੈਣੀ ਸਕੂਲ ਦੇ ਲਾਗੇ ਭਗਵਾਨ ਮਾਨੀ ਕੁਮਾਰ ਦੇ ਫਰਜਦਾਰੇ ਨੂੰ ਲੈ ਕੇ ਇੱਕ ਬੋਰਡ ਜਣਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਬਲੇਡ ਮਾਰ ਕੇ ਉਹਨਾਂ ਨੇ ਉਹਨਾਂ ਦਾ ਸਿੱਟਾ ਹੋਇਆ ਸੀਗਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮ ਹੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਜੜੀਆਂ ਦੀ ਧਾਰਮਿਕ ਮਫਾਉਮਨਾ ਜਿਹੜੀਆਂ ਹਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਵਿੱਚ ਬੜਾ ਵਡਾਰੂ ਪਾਇਆ ਜਾ ਰਿਹਾ ਜਿਸਰ ਕਿ ਜਿਹੜਾ ਦੀਦੀ ਚੌਂਕ ਬੰਨ ਕੀਤਾ ਜੀ ਜੋ ਹਮ ਤੇ ਟਕਰਾਏਗਾ ਝੂਰ ਝੂਰ ਹੋ ਜਾਏਗਾ ਵਾਲਮੀਕੀ ਜੋਤ ਜਗਦੀ ਰਹੇ ਵਾਲਮੀਕੀ ਜੋਤ ਜਗਦੀ ਰਹੇ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੋਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਏਰੀ ਬਣਾਈ ਜਾਏਗੀ ਕਿ ਸਾਰਾ ਸਮਾਜ ਜਿਹੜਾ ਇਕੱਠਾ ਹੋਇਆ ਹੈ। ਸਹਿ ਵਾਲਮੀਕੀ ਹਰਨ ਵਾਲਮੀਕੀ ਜੀ। ਤੁਸੀਂ ਬੋਲੋ ਹਰ। ਅੱਜ ਅਸੀਂ ਡੀਡੀ ਚੌਂਕ ਵਿਖੇ ਜਿਹੜਾ ਸਾਡੇ ਬਾਖਾਂ ਵਿੱਚ ਜਿੱਥੇ ਬੰਦੇ ਆ ਗੂ ਸੇ ਬਾਹਰ ਦੇ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਨਸਕੂਲ ਦੇ ਲਾਗੇ ਭਗਵਾਨ ਵਾਲਮੀਕ ਮਹਾਰਾਜ ਦੇ ਫਰਗਦਾਰੇ ਨੂੰ ਲੈ ਕੇ ਇੱਕ ਬੋਰਡ ਜਿਹੜਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਬਲੇਡ ਮਾਰ ਕੇ ਉਹਨਾਂ ਨੇ ਉਹਨਾਂ ਨੂੰ ਪਾਰ ਕੇ ਜਿਹੜਾ ਸਿੱਟੇ ਹੋਇਆ ਸੀਗਾ ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੂਹਤਾ ਸਮਾਜ ਜਿਹੜਾ ਇਕੱਠਾ ਹੋਇਆ ਤੇ ਡੀਡੀ ਚੌਂਕ ਜਿਹੜਾ ਬੰਦ ਕੀਤਾ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾ ਜਿਹੜ ਇਸਿਰ ਕੇ ਜਨਮ ਦਿਤੀ ਚੋਂ ਪੰਨ ਕੀਤਾ ਜੀ ਜਿੱਦਾਂ ਕੀ ਦੇਖਿਆ ਜਾਵੇ ਵਾਲਮੀਕ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਕੀ ਕਹਣਾ ਹੈ ਅੱਜ ਕੋਈ ਨਵੀਂ ਗੱਲ ਨਹੀਂ ਜੀ ਇਤੋਂ ਪਹਿਲਾਂ ਵੀ ਭਗਵਾਨ ਵਾਲਮੀ ਮਰ ਪ੍ਰਗਟ ਕਰੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇਤੋਂ ਪਹਿਲਾਂ ਵੀ ਭਗਵਾਨ ਵਾਲਮੀ ਮਰੋ ਦੇ ਦੌਰ ਜਿਹੜੇ ਆ ਕਾਫੀ ਜਿਹੜੇ ਇਹ ਸ਼ਰਾਂਤੀ ਅੰਤਰ ਕੁਸ਼ਰਾਤੀ ਅੰਤਰ ਜਿਹੜੇ ਆ ਉਹ ਪਾਰਦੇ ਰਹਿੰਦੇ ਆ ਕਈ ਵਾਰੀ ਐਫ ਆਈ ਆਰ ਦਰਜ ਵੀ ਹੋਈਆਂ ਆ ਔਰ ਹਾਤਾ ਕੋ ਬੰਦੇ ਹਾਤਾ ਤੱਕ ਤ੍ਰੇਦ ਨਹੀਂ ਕੀਤਾ ਪੁੜਤਨੇ ਲਈ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹ ਲਓ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇਤਾਰੇ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਗੱਲ ਕਰਨ ਲੱਗਦੀ ਤੇ ਨਹੀਂ ਆ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਇਦਾਂ ਤੇ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਂਦਾ ਆ ਪੁੜਤਨੇ ਉਹ ਸਾਡੇ ਨਾਲ ਵਾਅਦਾ ਦਿੱਤਾ ਆ ਕਿ ਉਹਨੂੰ ਬਚਾਗੇ ਨਹੀਂ ਤੇ ਸੰਪਾਦ ਵੀ ਨਹੀਂ ਉਹਨੂੰ ਬਚੇਗਾ ਅਸੀਂ ਆਪਣੇ ਸਮਾਜ ਨਾਲ ਖੜੇ ਆ ਅਸੀਂ ਆਪਣੇ ਸਮਾਜ ਨਾਲ ਜਨਮ ਕਰੇ ਆ ਵਾਲੀ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਛੇੜਛਾੜ ਕਿਉਂ ਕੀਤੀ ਜਾਂਦੀ ਹੈ ਉਹ ਦਾ ਕੀਤੀ ਜਾਂਦੀ ਕਿ ਕੋ ਸਾਰੇ ਜਿੰਨੇ ਵੀ ਅੱਜ ਵੀ ਵਿਤਕਰਾ ਜਿਹੜਾ ਸਦੀਆਂ ਤੋਂ ਤੁਹਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰਾ ਕਰਦੇ ਆ ਇਹ ਪੁਲਿਸ ਦਾ ਆਸ਼ਵਾਸ਼ਣ ਜਿਹੜੇ ਕਿਤੇ ਠੰਡੇ ਬਸਤੇ ਦੇ ਵਿੱਚ ਪੈ ਗਿਆ ਤੇ ਕਿ ਤੁਹਾਡੇ ਵੱਲੋਂ ਰਣ ਨਹੀਂ ਕੀਤੀ ਜਾਉ ਕਮਰ ਸੋਤਾ ਜੀ ਸਾਡੇ ਨੌਜੋਨ ਸਭਾ ਦੇ ਪ੍ਰਧਾਨ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਚਾਰ ਨੇ ਸਾਡੀ ਹਾਦਕ ਦੋਸ਼ੀ ਨਾਂ ਪਕਰਿਆ ਤੇ ਕਪੂਰਲਾ ਬੰਦ ਦੀ ਕਾਰ ਵੀ ਦਿੱਤੀ ਜਾ ਸਕਦੀ ਹੈ ਵਾਹ ਵਾਲੀ ਮਹਾਰਾਜ ਕੀ ਜੈ ਅੱਜ ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਤਦ ਹੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀ ਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਇਦਾਂ ਪੋਸਟਰ ਤੇ ਮਾਰੇ ਹੋਏ ਜਿਹਦੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁੱਖ ਦੀ ਘੜੀ ਆ ਇਹ ਸਟਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮ ਹੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਸਾਹਿਬ ਨਾਲ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨੋਂ ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੁੱਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਇਹ ਨਹੀਂ ਬਣਾਈ ਜਾਏਗੀ ਇਹ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਕੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਹੈ ਜੀ ਦੇਖੋ ਸਿਆਸਤ ਦਾ ਲੋਕ ਕਰ ਸਕਦੇ ਆ ਕਈ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਅਹੀਂ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜ ਖਾਲੀ ਨਾ ਹੋਵੇ ਕੁਝ ਬੰਦੇ ਜਾਣ ਪੁੱਛ ਕੇ ਕਰਦੇ ਹੋਣ ਇਹ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਡੁੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਦੇਖੋ ਸਾਨੂੰ ਹਾਲੇ ਤੱਕ ਤਾਂ ਕਿਸੇ ਦਾ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫੇਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜਿੰਦੀ ਤੱਕ ਇਨਸਾਫ ਨਾ ਮਿਲੇ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਗੇ ਮਨਾਉਣ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ ਜੇ ਅਮਜਰੀਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਆ ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਆ ਕਿ ਕਿਤੇ ਲੱਗ ਰਿਹਾ ਨਹੀਂ ਕਿ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਰਹੀ ਹੈ ਨਹੀਂ ਦੇਖੋ ਮੈਂ ਉਹ ਨਹੀਂ ਡੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਸਲਾ ਹੈਗਾ ਸਾਡਾ ਸਾਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਮੰਨਦੇ ਇਹ ਫਿਰ ਪੁਲਿਸ ਦੇ ਬਖਸ਼ਿਆ ਜਾਏਗਾ ਉਹਨੂੰ ਜੈਵਲ ਜੀ ਇਹਨਾਂ ਨੂੰ ਇਹਨਾਂ ਦੇ ਦਰਮਿਆਨ ਦਰਜ ਕਰਕੇ ਹੁਣੇ ਜਿੱਲੇ ਵੀ ਫਿਲਹਾਲ ਦੇ ਸੀ ਅਨਨੌਂ ਦੇ ਖਿਲਾਫ ਐਫਆਈਆ ਦਰਜ ਕਰ ਰਹੇ ਹੈ ਸਾਡੀ ਪੁਲਿਸ ਦੀ ਟੀਮਾਂ